ਵਾਲੇ।
ਵੇਖਾਂਗੇ ਪੰਜਾਬ ਦਾ ਹਾਲ,
ਦੇਖਾਂਗੇ ਪੰਜਾਬ ਦਾ ਹਾਲ।
ਕੀਤਾ ਹੈ ਜੋ ਹਾਲ ਬਿਹਾਲ।
ਕੀਤਾ ਹੈ ਜੋ ਹਾਲ ਬਿਹਾਲ।
ਇਹ ਹਾਲ ਵਿਖਾਵਣ ਆਏ ਹਾਂ ਜੀ ਨਾਟਕ ਵਾਲੇ,
ਨਾਟਕ ਲੈ ਕੇ ਆਏ ਹਾਂ ਜੀ ਨਾਟਕ ਵਾਲੇ।
ਨਾਟਕ ਲੈ ਕੇ ਆਏ ਹਾਂ ਜੀ ਨਾਟਕ ਵਾਲੇ।
ਨਾਟਕ ਲੈ ਕੇ ਆਏ ਹਾਂ ਜੀ ਨਾਟਕ ਵਾਲੇ।
ਲਓ ਜੀ, ਮੇਰੇ ਛੋਟੇ ਵੱਡੇ ਭੈਣਾਂ ਤੇ ਬੱਚੇ ਬੁੱਢੇ ਤੇ ਪਿਆਰ ਭਰੀ ਸਤਿ
ਭਾਈਆਂ ਨੂੰ, ਭਰਜਾਈਆਂ ਨੂੰ, ਮਾਈਆਂ ਨੂੰ ਸਤਿ ਸ੍ਰੀ ਅਕਾਲ। ਹਾਜ਼ਰੀਨ, ਟੀਮ ਮਸਤਾਨੇ ਪੇਸ਼ ਕਰਦੀ ਹੈ ਨਸ਼ਿਆਂ ਖਿਲਾਫ ਨੁੱਕੜ ਨਾਟਕ ਇੱਕ ਸੀ ਰੰਗ, ਇੱਕ ਸੀ ਰੰਗ, ਇੱਕ ਸੀ ਰੰਗ।
ਤੇ ਉਹ ਚਿੱਟਾ ਕੁੱਕੜ ਬਨੇਰੇ ਤੇ,
ਉਹ ਚਿੱਟਾ ਕੁੱਕੜ ਬਨੇਰੇ ਤੇ,
ਕੋਈ ਚਿੱਟੀ ਬਿੱਠ ਕਰ ਗਿਆ ਪੰਜਾਬ ਦੇ ਤੇਰੇ ਤੇ, ਪੰਜਾਬ ਦੇ ਤੇਰੇ ਤੇ।
ਪੰਜਾਬ
ਚਿੱਟਾ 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 ਚਿੱਟਾ।
ਚਿੱਟਾ ਰੰਗ ਤਾਂ ਮਾਂ ਦੇ ਦੁੱਧ ਦਾ ਵੀ ਆ, ਚਿੱਟਾ ਰੰਗ ਤਾਂ ਗੁਲਾਬ ਦੇ ਫੁੱਲ ਦਾ ਵੀ ਆ,
ਚਿੱਟਾ ਰੰਗ ਤਾਂ ਭੂਕਾਂ ਵਾਲੇ ਗੰਢੇ ਦਾ ਵੀ ਆ,
ਚਿੱਟਾ ਰੰਗ ਤਾਂ ਦੇਸ਼ ਦੇ ਤਿਰੰਗੇ ਵਿੱਚ ਵੀ ਹੁੰਦਾ, ਚਿੱਟਾ ਰੰਗ ਤਾਂ ਬਾਬੁਲ ਦੀ ਪੱਗ ਦਾ ਵੀ ਹੁੰਦਾ,
ਚਿੱਟਾ ਰੰਗ ਤਾਂ ਸਮੁੰਦਰ ਦੀ ਝੱਗ ਦਾ ਵੀ ਹੁੰਦਾ।
ਤੇ ਨਿੱਕੇ ਹੁੰਦੇ ਸੁਣਿਆ ਸੀ ਕਿ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ, ਤੇ ਅੱਜ ਉਹ ਕਹਿੰਦੇ ਨੇ ਕਿ ਚਿੱਟਾ ਰੰਗ ਸਮੈਕ ਦਾ ਹੁੰਦਾ ਹੈ, ਜੋ ਪਾਊਡਰ ਤੋਂ ਵੀ ਬਰੀਕ ਬਰੀਕ ਹੁੰਦਾ ਹੈ। ਤੇ ਹੁਣ ਚਾਰੇ ਪਾਸੇ ਹੀ ਰੌਲਾ ਏ।
ਹਾਂਜੀ, ਮੇਰਾ ਨਾਮ ਹੈ ਬਿੱਲੂ ਸਮੈਕੀਆ, ਜੋ ਕਿ ਪਹਿਲਾਂ ਕ੍ਰਿਕਟ ਤੇ ਬਿੱਲੂ ਹੋਇਆ ਕਰਦਾ ਸੀ।
ਤੇ ਮੈਂ ਆ ਬਿੱਲੂ ਸਮੈਕੀਏ ਦੀ ਤੀਵੀਂ।
ਤੇ ਮੈਂ ਆ ਬਿੱਲੂ ਸਮੈਕੀਏ ਦਾ ਮੁੰਡਾ, ਤੇ ਸਾਡੇ ਪਿੰਡ ਦਾ ਨਾਮ ਏ, ਚਲੋ ਛੱਡੋ, ਇਹ ਕਿਸੇ ਇੱਕ ਪਿੰਡ ਦੀ ਕਹਾਣੀ ਨਹੀਂ, ਹਰ ਪਿੰਡ ਦੀ ਏ, ਹਰ ਸ਼ਹਿਰ ਦੀ ਏ। ਤੇ ਇੱਕ ਦਿਨ ਇੱਕ ਦਿਨ ਮੇਰੇ ਡੈਡੀ ਨੇ ਮੇਰੀ ਮੰਮੀ ਨੂੰ ਕਿਹਾ,
ਕਿਉਂ ਭਗਵਾਨ ਨੇ ਮੰਨਦੀ ਐ ਨਵੀਂ ਗੱਡੀ ਤੇ ਪੈਸੇ ਹੀ ਪੈਸਾ ਹੈ।
ਦੇਖੋ ਜੀ, ਤੁਸੀਂ ਨਾ ਕਿਤੇ ਨਜ਼ਰ ਨਾ ਲਵਾ ਲਿਓ।
ਉਹ ਕਿਉਂ ਰੌਲਾ ਪਾਇਆ ਯਾਰ, ਪੜ੍ਹ ਲੈਣ ਦੋ ਮੈਨੂੰ, ਕੱਲ ਪੇਪਰ ਆ ਮੇਰਾ, ਐਤਕੀ ਆਪਾਂ ਕਲਾਸ ਚੋਂ ਟੌਪ ਕਰਨਾ ਹੈ, ਟੌਪ। ਚਲੋ ਚਲੋ ਕੰਮ ਕਰੋ ਸਾਰੇ ਆਪਣਾ।
ਆ ਪੁੱਤ ਓਏ, ਉਹ ਸ਼ਰਟ ਤੇਰੀ ਮੰਮੀ ਨੂੰ ਫੜਾ ਦੀ ਯਾਰ, ਧੋ ਦੂਗੀ।
ਉਹ ਡੈਡੀ, ਉਹ ਮੈਨੂੰ ਪੈਸੇ ਚਾਹੀਦੇ ਆ, ਕੱਲ ਫੀਸ ਭਰਨੀ ਆ ਮੈਂ ਆਪਣੀ।
ਉਹ ਸ਼ਰਟ ਤੇ ਲੈਣੀ।
ਆ ਲੈ ਮਾਂ, ਸ਼ਰਟ ਧੋ ਦੀ ਡੈਡੀ ਦੀ। ਤੇ ਉਸ ਦਿਨ ਉਸ ਦਿਨ ਮੈਨੂੰ ਮੇਰੇ ਡੈਡੀ ਦੀ ਸ਼ਰਟ, ਮੇਰਾ ਡੈਡੀ ਵੀ ਅਮੀਰ ਹੈ ਤੇ ਮੈਂ ਵੀ ਹੁਣ ਸਾਈ ਨਸ਼ਾ ਕਰਦਾ, ਸਾਈ ਨਸ਼ਾ।
ਹਾਂ, ਇਹ ਉਹੀ ਹੋਇਆ ਜੋ ਤੁਹਾਡੇ ਆਸ-ਪਾਸ ਵਾਪਰਦਾ ਏ। ਹੋ ਸਕਦਾ ਏ ਕੱਲ ਤੁਹਾਡੇ ਘਰ ਵੀ ਵਾਪਰੇ। ਹਾਂਜੀ, ਤੁਹਾਡੇ ਘਰ ਵੀ ਵਾਪਰੇ ਤੇ ਚਾਰੇ ਪਾਸੇ ਰੌਲਾ ਪੈ ਜਾਵੇ।
ਚਿੱਟਾ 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 ਚਿੱਟਾ
ਨਾ
ਤੇ ਫਿਲਹਾਲ ਇਹ ਸਾਡੇ ਘਰ ਵਾਪਰਿਆ ਤੇ ਮੈਨੂੰ ਚਿੱਟੇ ਦੀ ਲਤ ਲੱਗ ਗਈ। ਮੈਂ ਰੋਜ਼ ਚੋਰੀਓਂ ਚਿੱਟਾ ਲਾਉਂਦਾ ਤੇ ਇੱਕ ਦਿਨ ਮੈਂ ਬੇਸੁਰਤ ਸੀ ਤੇ ਮੈਨੂੰ ਮੇਰੀ ਮਾਂ ਨੇ ਆ ਕੇ ਕਿਹਾ,
ਪੁੱਤ, ਪੁੱਤ, ਤੇਰੇ ਡੈਡੀ ਨੂੰ ਪੁਲਿਸ ਫੜ ਕੇ ਲੈ ਗਈ, ਮੈਂ ਸੁਣਿਆ ਬਾਹਲਾ ਹੀ ਕੁੱਟਿਆ। ਦੱਸ ਓਏ ਦੱਸ।
ਦੱਸਦਾ ਦੱਸਦਾ ਹੋਰ ਨਾ ਮਾਰਿਆ ਜਨਾਬ। ਮੈਂ ਮੰਨਦਾ ਕਿ ਮੈਂ ਚਿੱਟਾ ਵੇਚਦਾ, ਮੈਂ ਮੰਨਦਾ ਕਿ ਮੈਂ ਪਿੰਡ ਦੇ ਨੌਜਵਾਨ ਖਰਾਬ ਕੀਤੇ, ਛੱਡ ਦੋ ਜਨਾਬ।
ਤੇ ਇਸ ਤਰ੍ਹਾਂ ਮੇਰੇ ਡੈਡੀ ਨੂੰ ਸਜ਼ਾ ਹੋ ਗਈ ਤੇ ਮੇਰੀ ਮਾਂ ਨੇ ਥਾਣੇ ਕਚਹਿਰੀਆਂ ਦੇ ਚੱਕਰਾਂ 'ਚ ਆਪਣੇ ਗਹਿਣੇ ਤੱਕ ਵੇਚ ਦਿੱਤੇ।
ਤੇ ਉਸ ਘਰ ਦੀਆਂ ਸਾਰੀਆਂ ਚੀਜ਼ਾਂ ਵੇਚ ਸੁੱਟੀਆਂ ਉਸ ਘਰ ਦੇ ਸ਼ਹਿਜ਼ਾਦੇ ਨੇ। ਉਹ ਕਾਰ ਵੀ ਜੋ ਉਹਨਾਂ ਨੇ ਨਵੀਂ ਕਢਵਾਈ ਸੀ। ਉਹ ਰੋਜ਼ ਘਰ ਆਉਂਦਾ ਤੇ ਆਪਣੀ ਮਾਂ ਨੂੰ ਤੰਗ ਕਰਦਾ।
ਮਾਂ, ਮਾਂ, ਮੈਨੂੰ ਪੈਸੇ ਦੇ।
ਪੁੱਤ, ਹੁਣ ਕਿੱਥੇ ਆ ਪੈਸੇ? ਸਾਰੇ ਤਾਂ ਤੇਰੇ ਡੈਡੀ ਦੇ ਕੇਸ 'ਚ ਲੱਗੀ ਜਾਂਦੇ ਨੇ।
ਉਹ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦੇ, ਮੈਨੂੰ ਪੈਸੇ ਦੇ। ਨਹੀਂ ਨਹੀਂ ਮੈਂ ਆਪਣੀ ਬਾਂਹ ਤੇ ਬਲੇਡ ਮਾਰ ਲੂੰ।
ਨਾ ਪੁੱਤ, ਐਵੇਂ ਨਾ ਕਰ। ਪੁੱਤ, ਪੁੱਤ, ਉਸ ਦਿਨ ਉਸਨੇ ਆਪਣੀ ਬਾਂਹ ਤੇ ਬਲੇਡ ਮਾਰ ਕੇ ਖੂਨ ਕੱਢ ਲਿਆ। ਹੁਣ ਮਾਂ ਵਿਚਾਰੀ ਕੀ ਕਰੇ? ਪੈਸੇ ਸਾਰੇ ਤਾਂ ਤੇਰੇ ਡੈਡੀ ਦੇ ਕੇਸ 'ਚ ਲੱਗੀ ਜਾਂਦੇ ਨੇ।
ਉਹ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦੇ, ਮੈਨੂੰ ਪੈਸੇ ਦੇ। ਨਹੀਂ ਨਹੀਂ ਮੈਂ ਆਪਣੀ ਬਾਂਹ ਤੇ ਬਲੇਡ ਮਾਰ ਲੂੰ।
ਨਾ ਪੁੱਤ, ਐਵੇਂ ਨਾ ਕਰ। ਉਸ ਦਿਨ ਉਸਨੇ ਆਪਣੀ ਬਾਂਹ ਤੇ ਬਲੇਡ ਮਾਰ ਕੇ ਖੂਨ ਕੱਢ ਲਿਆ। ਹੁਣ ਮਾਂ ਵਿਚਾਰੀ ਕੀ ਕਰੇ?
ਨਾ ਪਾਣੀ ਪੀ ਮਰੇ।
ਦਿੱਲੀਆਂ ਪੁੱਤ, ਹਾਏ ਵੇ ਚੰਦਰਿਆ, ਕਿਹੋ ਜਿਹਾ ਰੋਗ ਲਾ ਲਿਆ।
ਉਸ ਨੂੰ ਫਿਰ ਪੈਸੇ ਮਿਲਦੇ ਤੇ ਆਪਣੀ ਤਲਬ ਪੂਰੀ ਕਰਨ ਲਈ ਫਿਰ ਤੋਂ ਨਸ਼ਾ ਕਰਦਾ। ਇੱਕ ਦਿਨ ਉਸ ਨੇ ਆਪਣੀ ਮਾਂ ਨੂੰ ਗੁੱਤ ਤੋਂ ਫੜ ਲਿਆ।
ਮਾਂ, ਮਾਂ, ਮੈਨੂੰ ਪੈਸੇ ਦੇ,
ਨਹੀਂ ਮੈਂ ਮਰ ਜੂੰਗਾ।
ਪੁੱਤ, ਹੁਣ ਕਿੱਥੇ ਆ ਪੈਸੇ? ਉਸ ਦਿਨ ਉਸਨੇ ਆਪਣੀ ਮਾਂ ਨੂੰ ਇੰਨਾ ਕੁੱਟਿਆ ਕਿ ਉਸ ਦੀਆਂ ਦੋ ਪਸਲੀਆਂ ਵੀ ਤੋੜ ਦਿੱਤੀਆਂ। ਤੇ ਉਸ ਦੀ ਮਾਂ ਨੇ ਫਿਰ ਵੀ ਪਤਾ ਉਸ ਨੂੰ ਕੀ ਕਿਹਾ? ਪੁੱਤ, ਮੈਂ ਗੁਆਂਢੀਆਂ ਦੇ ਘਰੋਂ ਲਿਆ ਕੇ ਦਿੰਨੀ ਆ।
ਤੇ ਇਸ ਤਰ੍ਹਾਂ ਮੇਰਾ ਹੱਸਦਾ ਵਸਦਾ ਘਰ ਬਰਬਾਦ ਹੋ ਗਿਆ।
ਤੇ ਮੇਰੇ ਡੈਡੀ ਨੂੰ ਲੱਗਦਾ ਸੀ ਕਿ ਹੁਣ ਉਸਦਾ ਹੱਸਦਾ ਵਸਦਾ ਘਰ ਬਰਬਾਦ ਹੋ ਗਿਆ ਤੇ ਉਸਨੇ ਆਪਣੇ ਆਪ ਨੂੰ ਜੇਲ੍ਹ ਵਿੱਚ ਹੀ ਫਾਹਾ ਲਗਾ ਲਿਆ। ਤੇ ਉਸ ਦਿਨ ਉਸ ਦਿਨ ਸਾਡੇ ਘਰ ਕੀਰਨੇ ਪਾਉਣ ਲਈ ਕੋਈ ਵੀ ਨਹੀਂ ਸੀ ਸਿਵਾਏ ਸਾਡੇ ਘਰ ਦੇ ਮੈਂਬਰਾਂ ਤੋਂ। ਮੈਨੂੰ ਯਾਦ ਹੈ ਕਿ ਮੇਰਾ ਸਰੀਰ ਵੀ ਚਿੱਟੇ ਵਾਂਗੂ ਚਿੱਟਾ ਹੋ ਚੁੱਕਿਆ ਸੀ, ਕਦਰ ਤੱਕ ਨਹੀਂ ਸੀ।
ਪੁੱਤ, ਪੁੱਤ,
ਹੁਣ ਤੂੰ
ਪੁੱਤ, ਮੈਂ ਤੇਰੀ ਮਾਂ।
ਮਾਂ ਕੌਣ ਹੈ?
ਪੁੱਤ, ਮੈਂ ਤੇਰੀ ਮਾਂ।
ਅੱਛਾ, ਚੱਲ ਪੈਸੇ ਦੇ ਫਿਰ ਮੈਨੂੰ।
ਪੁੱਤ, ਹੁਣ ਕਿੱਥੇ ਆ ਪੈਸੇ?
ਓ ਸ਼ਰਮ ਕਰੋ ਬੇਸ਼ਰਮਾ, ਹਲੇ ਕੱਲ੍ਹ ਤਾਂ ਤੇਰਾ ਪਿਓ ਮਰਿਆ।
ਓਏ ਤੁਸੀਂ ਵੀ ਮਰਨਾ ਹੁਣ। ਉਹ ਪੈਸੇ ਦੇ, ਮੈਂ ਕਿਹਾ ਮੈਨੂੰ ਪੈਸੇ ਦੇ।
ਓਏ ਨਾ, ਓਏ ਨਾ, ਇਹ ਪਾਪ ਨਾ ਕਮਾ।
ਪੈਸੇ ਦੇ।
ਇੰਨੀ ਕੁੱਟ ਖਾਣ ਦੇ ਬਾਵਜੂਦ ਵੀ ਉਸਦੀ ਮਾਂ ਦੇ ਮੂੰਹ ਚੋਂ ਆਖਰੀ ਬੋਲ ਪਤਾ ਕੀ ਨਿਕਲੇ?
ਪੁੱਤ ਜਿਉਂਦਾ ਰਹਿ,
ਪੁੱਤ ਜਿਉਂਦਾ ਰਹਿ, ਪੁੱਤ ਜਿਉਂਦਾ ਰਹਿ।
ਇਸ ਤਰ੍ਹਾਂ ਇਸ ਤਰ੍ਹਾਂ ਮੈਂ ਉੱਥੋਂ ਭੱਜ ਨਿਕਲਿਆ। ਮੈਨੂੰ ਲੱਗਦਾ ਸੀ ਕਿ ਹੁਣ ਪੁਲਿਸ ਵੀ ਮੈਨੂੰ ਫੜ ਕੇ ਜੇਲ੍ਹ ਵਿੱਚ ਲੈ ਜਾਵੇਗੀ ਤੇ ਮੈਂ ਮੈਂ ਉੱਥੇ ਮਰ ਜਾਵਾਂਗਾ। ਨਹੀਂ, ਮੈਂ ਜੇਲ੍ਹ 'ਚ ਨਹੀਂ ਮਰਨਾ, ਨਹੀਂ, ਮੈਂ ਜੇਲ੍ਹ 'ਚ ਨਹੀਂ ਮਰਨਾ।
ਆ ਕੇ ਨਹਿਰ 'ਚ ਡੁੱਬ ਕੇ ਮਰ ਜਾ।
ਨਹਿਰ ਕਿੱਥੇ ਹੈ ਨਹਿਰ?
ਉਸ ਨੂੰ ਲੱਗ ਰਿਹਾ ਸੀ ਕਿ ਨਹਿਰ ਵਿੱਚ ਡੁੱਬ ਕੇ ਮਰਨਾ ਠੀਕ ਰਹੇਗਾ। ਉਸ ਨੂੰ ਲੱਗ ਰਿਹਾ ਸੀ ਕਿ ਨਹਿਰ ਦਾ ਪਾਣੀ ਠੰਡਾ ਹੋਵੇਗਾ ਤੇ ਉਸ ਦੇ ਤਪਦੇ ਸਰੀਰ ਨੂੰ ਠੰਡਕ ਮਿਲ ਜਾਵੇਗੀ।
ਆਖਿਰ ਉਹ ਨਹਿਰ ਦੇ ਕੰਢੇ ਤੇ ਪੁੱਜ ਗਿਆ।
ਤੇ ਅੱਜ ਮੈਂ ਧਾਰ ਲਿਆ ਸੀ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਦੇਣੀ ਹੈ ਤੇ ਮੈਂ ਖੁਦਕੁਸ਼ੀ ਕਰਨ ਲਈ ਆਪਣਾ ਕਦਮ ਪਾਣੀ ਵੱਲ ਪੁੱਟਿਆ ਤਾਂ ਅੱਗੋਂ ਅੱਗੋਂ ਉਸਦਾ ਰੰਗ ਵੀ ਉਹੀ ਸੀ। ਮੈਨੂੰ ਚਾਰੇ ਪਾਸੇ ਇੱਕੋ ਰੰਗ ਵੀ ਉਹੀ ਸੀ। ਮੈਨੂੰ ਚਾਰੇ ਪਾਸੇ ਇੱਕੋ ਰੰਗ ਦਿਖਾਈ ਦੇਣ ਲੱਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਮੈਂ ਚਿੱਟੇ ਦੇ ਦਰਿਆ ਵਿੱਚ ਡੁੱਬਦਾ ਜਾ ਰਿਹਾ ਹਾਂ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ, ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ, ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਤੇ ਉਸ ਸਮੇਂ ਉਸ ਸਮੇਂ ਮੈਨੂੰ ਮੇਰੀ ਅੰਤਰਾਤਮਾ ਨੇ ਝੰਜੋੜਿਆ ਤੇ ਮੈਂ ਆਪਣੇ ਕਦਮ ਪਿੱਛੇ ਹਟਾ ਲਏ। ਤੇ ਉਸ ਸਮੇਂ ਇੱਕੋ ਚੀਜ਼ ਕੰਮ ਕਰ ਰਹੀ ਸੀ, ਉਹ ਸੀ ਮੇਰੀ ਸਵੈ ਇੱਛਾ ਤੇ ਜੋ ਮੈਨੂੰ ਲੱਗਦਾ ਸੀ ਕਿ ਇਸ ਨੂੰ ਮੈਂ ਕਦੇ ਨਹੀਂ ਛੱਡ ਸਕਦਾ, ਆਖਿਰ ਨੂੰ ਮੈਂ ਛੱਡ ਜੋ ਕਿਸੇ ਦੇ ਕਹਿਣ ਤੇ ਨਹੀਂ, ਆਪਣੀ ਸਵੈ ਇੱਛਾ ਸ਼ਕਤੀ ਦੇ ਕਹਿਣ ਤੇ।
ਸ਼ਕਤੀ।
ਤੇ ਉਸ ਸਮੇਂ ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੀ ਮਾਂ ਦੀ ਚੀਸ ਕੰਮ ਕਰ ਰਹੀ ਹੋਵੇ। ਮੈਨੂੰ ਮੇਰੀ ਮਾਂ ਦੇ ਮੂੰਹ ਚੋਂ ਨਿਕਲੇ ਬੋਲ ਸੁਣਾਈ ਦੇ ਰਹੇ ਸੀ, ਪੁੱਤ ਜਿਉਂਦਾ ਰਹਿ,
ਪੁੱਤ ਜਿਉਂਦਾ ਰਹਿ, ਪੁੱਤ ਜਿਉਂਦਾ ਰਹਿ। ਹਾਂਜੀ ਦੋਸਤੋ, ਬਿਲਕੁਲ ਸਹੀ ਕਿਹਾ ਇਸਨੇ। ਅਗਰ ਤੁਹਾਡੀ ਸਵੈ ਇੱਛਾ ਸ਼ਕਤੀ ਕਹੇਗੀ ਕਿ ਇਹ ਕੰਮ ਨਹੀਂ ਕਰਨਾ, ਤਾਂ ਉਹ ਕਦੇ ਨਹੀਂ ਹੋਵੇਗਾ। ਹੁਣ ਇੱਥੇ ਦੋ ਹੀ ਗੱਲਾਂ ਬਚਦੀਆਂ ਨੇ। ਤੁਸੀਂ।